ਇਹ ਤਾਂ ਸੋਚਦੇ ਆ ਜੀ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਆ ਜਗ ਲਾ ਰਹੇ ਆ ਲੰਗਰ ਚਰਾਉਣ ਦੀ ਕਰ ਰਹੇ ਆ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਹੈ ਪਰ ਇਹਨਾਂ ਦੇ ਪੋਹ ਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਣਯੋਗ ਹੈ ਅਸੀਂ ਬਹੁਤ ਹੀ ਬੁਰਾ ਹਾਲ ਹੋ ਰਿਹਾ ਜੀ ਸਾਡੇ ਦਾ ਦੇਖੋ ਜੀ ਬੱਚਿਆਂ ਦਾ ਬੁਰਾ ਹਾਲ ਹੋ ਰਿਹਾ ਜੀ ਰੋ ਰਿਹਾ ਤੜਫ ਰਿਹਾ ਦੀਚੇ ਭਾਈ ਦੋ ਬੁਰਾ ਹਾਲ ਹੋ ਰਿਹਾ ਜੀ ਸਾਡਾ ਤਾਂ ਦੇਖ ਲਓ ਜੀ ਮਾਤਾ ਤੇ ਪੱਟ ਤੇ ਅਸੀਂ ਤਾਂ ਸਾਡੇ ਦਾ ਬੁਰਾ ਹਾਲ ਕਰਤਾ ਕਰਤੇ ਵੇਖ ਰਹੇ ਹਰੇ ਜੀ ਕੀ ਕਰੀਏ ਜੀ ਅਸੀਂ ਤਾਂ ਮਰ ਕੇ ਬਾਈ ਦਾ ਦੀ ਜੀ ਦੇਖ ਬੁਰਾ ਹਾਲ ਹੋ ਰਿਹਾ ਜੀ ਸਾਡਾ ਦਾ ਬੱਚੇ ਦੇਖੋ ਜੀ ਰੁੱਲਦੇ ਆਗੇ ਜੀ ਜ ਸਾਹੀ ਦਾ ਸ਼ਵੇਹ ਦੇ ਕਿਤਾ ਅੱਜ ਰੁੱਲਦੇ ਫਿਰਦੇ ਆ ਜਨ ਤਾਂ ਬੱਚੇ ਵੀ ਤੜਪਦੇ ਫਿਰਦੇ ਹੈ ਕਿਤੇ ਉਹਦਾ ਕੰਮ ਚੱਲ ਰਿਹਾ ਪਰ ਮਸਲਾ ਦਾ ਤੇ ਇਹ ਬਸ ਉਹ ਮੈਟਰਾਬੁਰ ਕਿਸੇ ਨੇ ਇਹਨਾਂ ਨੂੰ ਕੰਟਰੋਲ ਨਾ ਵਾਸतरीਆ ਤੇ ਉਸ ਤੋਂ ਬਾਅਦ ਇੱਕ ਦਿਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਵਿੱਚ ਪੂਰੀ ਤੂਤਮੈ ਮਾ ਹੋ ਗਈ ਸੀ ਉਸ ਤੋਂ ਬਾਅਦ ਥਾਣੇ ਗੱਲ ਵਾਗੀ ਚਲੋ ਸਰਪੰਚ ਸਾਹਿਬ ਜੀ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਸੋਵੇਂ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਈ ਆਪ ਹੀ ਮਣਾ ਕਰ ਦਿੰਦੇ ਨੇਗੇ ਮਰ ਗਿਆ ਓਏ ਮਾਈ ਮਾਈ ਕੀ ਹੋ ਗਿਆ میرا نام شیلا جی گل بات بھائی سڈے تو سارے چپر پٹتے بھی رے ਸਵੇਰ ਦੇ ਖੇਤਾ ਦੇ ਵਿੱਚ ਰੋਲਦੇ ਫਿਰਦੇ ਆ ਮੱਛੇ ਨਿਕੇ ਨਿਕੇ ਬੱਚੇ ਤੜਫਦੇ ਫਿਰਦੇ ਆ ਨਾ ਪਾਣੀ ਨਾ ਰੋਟੀ ਨਾ ਸ਼ਵੇਰ ਦੇ ਮੋਟਰ ਤੀ ਪੰਚਾਇਤੀ ਮੈਂ ਉਥੇ ਸਰਪੰਚਾਂ ਨਾਲ ਲਈ ਹੋਈ ਉਹ ਵੀ ਫਟਕੇ ਲੈ ਗਏ ਕਿਉਂ ਗੱਡੇ ਪਾਣੀ ਪਾਏ ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ ਕੀ ਬੁਰਾ ਕਰਿਆ ਹੈਗਾ ਸਾਡੇ ਨਾਲ ਸ਼ਵੇਰ ਦੇ ਸ਼ੰਦਾ ਮਾਰ ਰੱਖੇ ਹੈਗੇ ਕਿੱਥੇ ਰਹਿੰਦੇ ਤੁਸੀਂ ਹਾਂ ਇੱਥੇ ਬੱਠੇ ਆ ਮੰਡੀ ਦੇ ਸ਼ਹਾਰੇ ਟੋਬੇ 'ਚ ਪਰਤ ਪਾ ਕੇ ਬਿਠਾਏ ਸਾਨੂੰ ਹਾਂ ਮਿੱਟੀ ਸਤਾ ਕੇ ਦਿੱਤੀ ਸੀ ਪਹਿਲਾਂ ਇਹਨੇ ਬੈਠੇ ਰੋ ਤੁਸੀਂ ਪਹਿਲਾਂ ਸਾਨੂੰ ਪਹਿਲਾਂ ਬੱਟੀ ਫਿਰ ਬੋਤਲ ਫਿਰ ਸਾਡੀ ਬੋਟਾ ਵੀ ਬਣਾਤੀ ਜੀ ਹੁਣ ਸਾਡੂ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਬਈ ਬਹੁਤ ਬੁਰਾ ਹਾਲ ਹੋ ਰਿਹਾ ਹੈ ਅਜੀ ਤਾਂ ਮਰ ਰਹੇ ਹੈਗੇ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੀ ਕਿੱਥੇ ਕਿੱਥੇ ਨਹੀਂ ਦਿੱਤੀ ਹੈਗੇ ਕਿਥੇ ਨਹੀਂ ਬਿਠਾ ਰਹੇ ਹੈਗੇ ਜਿੱਥੇ ਪਹਿੰਦੇ ਸ਼ੂਏ ਤੇ ਬਿਠਾਵਾਂਗੇ ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬੈਰੇ ਸੀ ਜਿਹੜੀ ਪੰਚਾਇਤੀ ਜ਼ਮੀਨ ਸੀ ਉਹ ਹਾਂ ਪੰਚਾਇਤੀ ਜੀ ਟੋਬੇ ਜਮਤ ਪੁਆਇਆ ਸੀ ਪੁਆਇਆ ਕੇ ਸਾਡੇ ਏਡੇ ਕਿੱਡੇ ਪੰਚਾਇਤੀ ਪੰਚਾਇਤੀ ਜ਼ਮੀਨ ਸੀਗੀ ਜੀ ਪੰਚਾਇਤੀ ਸੀਗੀ ਜੀ ਸਾਨੂੰ ਕਹਿ ਕੇ ਪਰਥ ਪੁਆਇਆ ਸੀ ਵਿਆਹ ਜਿੱਤੇ ਪੈਸੇ ਚੱਕ ਕੇ ਪਰਥ ਪੁਆਇਆ ਜੀ ਠੀਕ ਹਾਂ ਤੁਹਾਨੂੰ ਕੀ ਕਹਿ ਕੇ ਉੱਥੋਂ ਉੱਥੋਂ ਉਠਾਇਆ ਗਿਆ ਤੁਹਾਨੂੰ ਉੱਥੋਂ ਸਾਨੂੰ ਕੁਝ ਨਹੀਂ ਸਾਡੇ ਤੇ ਹਮਲਾ ਕਰਤਾ ਇੱਕ ਦਿਨ ਜਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੜਤੀਆਂ ਜੀ ਸਰਪੰਚਾ ਲੈ ਹਾਂ ਸੋ ਰੋਜ਼ ਸਾਡੇ ਤੇ ਹਾਂ ਅਸੀਂ ਕਹਿੰਦੇ ਆ ਵੀ ਸਾਨੂੰ ਠਿਕਾਣਾ ਦੇ ਦਿਓ ਹੋਰ ਕੋਈ ਮੰਗੇ ਨਹੀਂ ਸਾਡੂੰ ਚਾਹੀਦੀ ਸਾਡਾ ਹੀਲਾ ਕਰ ਦੋ ਬਿਠਾਉਣ ਦਾ ਬੱਚੇ ਸਾਡੇ ਰੋਲਦੇ ਫਿਰਦੇ ਆ ਪੋਦਾ ਮਹੀ ਦਾ ਵੀਰ ਜੀ ਸਾਡਾ ਕੋਈ ਹੱਲ ਕਰ ਦੋ ਛੋੜੇ ਪੈਰਾਂ ਵਰਗੇ ਆ ਜੀ ਕੀ ਨਾਮ ਹੈ ਤੁਹਾਡਾ ਕੀ ਮਸਲਾ ਮੁੰਦਰੀ ਜੀ ਨਾਮ ਮੇਰਾ ਅਸੀਂ ਪੱਟੀਆਂ ਕਲਾਂ ਚ ਰਹਿ ਰਹੇ ਆ ਕਾਫੀ ਕਾਫੀ ਸਮੇ ਤੋਂ ਸੜੀ ਛੋਟੇ ਛੋਟੇ ਹੁੰਦੇ ਸੀ ਉਰੇ ਜਦ ਤੱਕ ਹੀ ਰਹਿ ਰਹੇ ਆ ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹਿਣਾ ਉਹ ਉੱਥੇ ਠਾਲ ਕੇ ਮੰਦਿਰ ਬਣਾ ਰਹੇ ਨੇ ਕਿੱਥੇ ਰਹਿ ਰਹੇ ਸੀ ਤੁਸੀਂ ਪੱਟੀਵਾਲ ਕਲਾ ਦੇ ਵਿੱਚ ਕਿੱਥੇ ਪੱਟੀਵਾਲ ਕਲਾਂ ਦੇ ਵਿੱਚ ਅਸੀਂ ਇਹ ਨਾਜ ਮੰਡੀ ਨਾਜ ਮੰਡੀ ਦੇ ਲਵੇ ਜਗਾ ਹੈ ਚਾਮਲਾੜ ਪੰਚਾਇਤੀ ਉੱਥੇ ਰਹਿ ਰਹੇ ਹਾਂ ਟੋਬਾ ਅੱਛਾ ਹੁਣ ਕੀ ਕੀ ਕਿਉਂ ਠਾਲ ਦਿੱਤਾ ਕੀ ਦਲੀਲ ਕਿ ਦਿੱਤੀ ਉਹਨਾਂ ਨੇ ਉਹ ਤਾਂ ਬਸ ਇਦਾਂ ਹੀ ਕਹਿੰਦੇ ਨੇ ਬਾਈ ਤੁਹਾਨੂੰ ਤੁਸੀਂ ਉੱਠ ਜਾਓ ਰੂ ਅਸੀਂ ਮੰਦਿਰ ਬਣਾਣਾ ਹੁਣ ਸਾਡਾ ਸਮਾਨ ਖੇਤਾਂ ਚ ਰੁਲ ਰਿਹਾ ਜੀ ਛੋਟੇ ਛੋਟੇ ਬੱਚੇ ਹੈ ਜੀ ਰੁਲ ਰਹੇ ਨੇ ਸਾਡੇ ਪ੍ਰੂਫ ਸਾਡੇ ਉਰੇ ਦੇ ਨੇ ਅਸੀਂ ਬਸਤੀ ਪੱਟੀਵਾਲ ਕਲਾਂ ਦੇ ਹਾਂ ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆ ਉਰੇ ਜੰਮੇ ਆ ਜੀ ਅਸੀਂ ਕੋਈ ਸਮਾਂ ਨਹੀਂ ਦਿੱਤਾ ਸਮਾਂ ਕੋਈ ਸਮਾਂ ਨਹੀਂ ਦਿੱਤਾ ਇਹ ਜੀ 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ ਕੋਈ ਸਮਾਂ ਨਹੀਂ ਦਿੱਤਾ ਉਦੋਂ ਮਾਰ ਪਟਕੇ ਸਮਾਨ ਸਾਡਾ ਬਾਹਰ ਮਾਰਿਆ ਜੀ ਨਾਲ ਤੁਸੀਂ ਦੇ ਪਿੰਡੇ ਦੇ ਵਾਸੀ ਹੋ ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿਣ ਦੇ ਲਈ ਕੋਈ ਪਤਾ ਨਹੀਂ ਇਹ ਗੱਲ ਦਾ ਵਿੱਚ ਕੀ ਕਹਿ ਰਹੇ ਨੇ ਕੀ ਨਾ ਬਈ ਕੀ ਬਣੂਗਾ ਠੀਕ ਹੈ ਨਾ ਸਾਨੂੰ ਮਤਲਬ ਕਿ ੱੱਕੇ ਸਹੀ ਕੀਤੀ ਹੈ ਉਹਨਾਂ ਨੇ ਕਿਸੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਹੋਈ ਉਹਦੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ ਉਦੋਂ ਵੀ ਵਿਰੋਧ ਕਰਨ ਲੱਗੇ ਜਵਾਬ ਦੇ ਤਾਂ ਸਾਨੂੰ ਨਾ ਨਾ ਸਰਪੰਚ ਸਾਹਿਬ ਨੇ ਹੁਣ ਕਹਾਂ ਕਹਿੰਦੇ ਨੇ ਜਿੱਥੇ ਮਰਜ਼ੀ ਜਾਓ ਰਹੋ ਛੋਟੇ ਛੋਟੇ ਸਾਡੇ ਬੱਚੇ ਆ ਜੀ ਸਰਕਾਰੀ ਸਕੂਲਾਂ ਚ ਪੜ੍ਹਦੇ ਨੇ ਜੀ ਸਾਡੇ ਉਹਨੂੰ ਦੱਸੋ ਜੀ ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ ਮੁਖਤਿਆਰ ਸਿੰਘ ਆ ਜੀ ਮੈਂ ਕੀ ਕਹਿਣਾ ਚਾਹੁੰਦਾ ਮੈਂ ਕਹਿਣਾ ਜੀ ਅੱਜ ਮੇਰੀ ਪਰਜਾਈ ਗੁਜ਼ਰ ਗਈ ਤੇ ਉੱਥੇ ਫੁੱਲ ਤੇ ਉਹਦੇ ਫੁੱਲਾ ਵੇਲੇ ਜਦੋਂ ਉੱਥੇ ਫੁੱਲ ਚੁਗਣ ਗਏ ਉਸ ਟਾਈਮ ਮੋਟਰ ਕੱਢ ਕੇ ਸਰਪੰਚ ਨੇ ਆਪਣੇ ਘਰ ਨੂੰ ਆਪਣੇ ਘਰੇ ਲੈ ਗਿਆ ਖਾਨੀ ਖਾਨੀ ਕਿਸੇ ਨੂੰ ਹੋਰ ਨੂੰ ਫੜਾਤੀ ਸਾਨੂੰ ਇਹ ਤਾਂ ਨਹੀਂ ਪਤਾ ਇਹਨੇ ਪਾਰਟੀਆਂ ਬਣਾਉਣੀਆਂ ਪਿੰਡ 'ਚ ਸਾਡੇ ਸ਼ੁਰੂ ਕਰ ਰੱਖੀਆਂ ਨੇ ਇਹ ਸਰਪੰਚ ਨੇ ਜੇ ਮੈਂ ਇਹਦੇ ਘਰ ਥਾਣੇਦਾਰ ਸਾਹਿਬ ਨੂੰ ਕਿਹਾ ਤੇ ਮੈਂ ਗਿਆ ਘਰ ਪੁਲਿਸ ਵਾਲੇ ਵੀ ਉੱਥੇ ਖੜੇ ਤੇ ਮੈਂ ਉੱਥੇ ਕਿਹਾ ਵੀ ਉਹ ਦਰਸ਼ਨਾ ਅੱਜ ਸਾਡੇ ਘਮਾਰਾਂ ਨਾਲ ਜੁਲਮ ਕਰ ਰਹੇ ਹੋ ਤੁਸੀਂ ਮੋਟਰ ਕੱਢ ਲਈ ਉੱਥੇ ਹੈ ਕੋਈ ਅਦਾ ਕੋਈ ਬਾਲੀਵਾਰ ਤੇ ਨਹੀਂ ਪਿੰਡ ਦਾ ਤੁਸੀਂ ਅਦਾ ਪਿੰਡ ਖਖੜੀਆਂ ਕਰੇਲੇ ਕਰਤਾ ਇਸ ਕਰਕੇ ਜਦ ਕਿਹਾ ਮੈਨੂੰ ਕਹਿੰਦਾ ਵੀ ਜਾ ਸਾਡੇ ਤੇ ਪਰਚਾ ਦੇ ਦੇ ਪਰਚਾ ਕਰਾ ਦੇ ਸਾਡੇ ਤੇ ਜਿਹੜੀ ਅਰਜੰਦੀਆਂ ਨੇ ਦੇ ਦੇ ਮੈਂ ਇਸ ਗੱਲ ਕਰਕੇ ਦੁਬਾਰੇ ਫਿਰ ਕਿਹਾ ਥਾਣੇਦਾਰ ਸਾਹਿਬ ਕਹਿੰਦਾ ਭਾਈ ਜਦ ਅਸੀਂ ਖੜਿਆ ਤੂੰ ਕਿਉਂ ਬੋਲਦਾ ਇੰਨਾ ਮੈਨੂੰ ਥਾਣੇਦਾਰ ਸਾਹਿਬ ਨੇ ਵੀ ਇਹ ਗੱਲ ਕੀਤੀ ਮੈਂ ਇਸ ਗੱਲਾਂ ਕਰਕੇ ਕਹਿੰਦਾ ਹੋਇਆ ਜੇ ਰੋਸਾ ਹੋਊਗਾ ਪਿੰਡ ਦੇ ਨਾਲ ਲੋਕਾਂ ਨਾਲ ਹੋਊਗਾ ਮੇਰੇ ਨਾਲ ਕਹਦਾ ਰੋਸਾ ਦੀ ਉਹਦਾ ਹੈ ਉਹਨੇ ਸਾਡੇ ਗਰੀਬਾਂ ਤੇ ਕਿਉਂ ਹਮਲਾ ਕਰ ਰਿਹਾ ਹੈ ਇਹ ਮੋੜ ਮੋੜ ਕੇ ਇਹ ਗੱਲ ਤੁਹਾਨੂੰ ਕਿੱਥੇ ਕਹੀ ਸੀ ਉਹਨਾਂ ਨੇ ਉਹਦੇ ਸਰਪੰਚ ਦੇ ਬਾਹਰ ਦੇ ਮੂਰੇ ਉੱਥੇ ਪੁਲਿਸ ਵਾਲੇ ਖੜੇ ਤੇ ਗੱਡੀ ਖੜੀ ਤੇ ਉੱਥੇ ਪੁਲਿਸ ਦੀ ਉੱਥੇ ਦੋਏ ਬਾਪ ਪੁੱਤੇ ਇਹ ਤੇ ਕਿਵੇਂ ਦੇਖ ਦਰਸ਼ਨ ਤੇ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਬਾਗੜੀ ਪਰਿਵਾਰ ਰਹ ਰਹੇ ਸੀ ਤੇ ਉਹਨਾਂ ਨੇ ਠਾਏ ਤੁਸੀਂ ਕਿਵੇਂ ਦੇਖ ਦਿਓ ਪਿੰਡ ਮੈਂ ਆਪ ਦੇਖੇ ਨੇ ਜੀ ਠਾਏ ਤੇ ਉਹ ਪਾਣੀ ਆ ਗਿਆ ਉਹ ਬਚਾਰੇ ਉੱਥੇ ਪਾਣੀ ਪੀ ਲੈਂਦੇ ਤੇ ਮੋਟਰ ਚਲਾ ਕੇ ਉਹਦੇ ਉਹਨਾਂ ਦੀ ਮੋਟਰ ਵੀ ਕੱਢੀ ਗਈ ਉਹਨਾਂ ਨੇ ਪਹਿਲਾਂ ਸਮਰਾਈ ਵੀ ਮੋਟਰ ਉਹਨਾਂ ਨੇ ਆਈ ਦੀ ਮੈਨੂੰ ਕਹਿੰਦਾ ਜੇ ਕਹਿੰਦਾ ਕੋਈ ਫੜ ਲੇ ਮੋਟਰ ਕਹਿੰਦਾ ਉਹ ਜਾਲੀ ਚੱਲਦੀ ਸੀ ਮੈਂ 5 ਸਾਲ ਦੀ ਤਾਂ ਇਹ ਜਾਲੀ ਚੱਲੀ ਨਹੀਂ ਫੜੀ ਨਹੀਂ ਗਈ ਹੋਰ ਫੜੀ ਜਾਂਦੀ ਅੱਜ ਕਮਾਰਾਂ ਦੇ ਬਾਜੀ ਨੂੰ ਤੇ ਇਹਨਾਂ ਦੀ ਵਜਾ ਕਰਕੇ ਜਿਹੜੀ ਮੋਟਰ ਪੱਟੀ ਆ ਹਾਂਜੀ ਹਾਂ ਹਾਂ ਇਹਨਾਂ ਰੋਸਾ ਤਾਂ ਬਗੜੀਆਂ ਨਾਲ ਆਊਗਾ ਸਾਡੇ ਨਾਲ ਕਾਹਦਾ ਰੋਸਾ ਦੀ ਇਹਨਾਂ ਦਾ ਕੀ ਮੰਗ ਸਰਪੰਚ ਨੇ ਸਾਡੇ ਨਾਲ ਕਿਉਂ ਧੋਖਾ ਇਹੋ ਜਿਹਾ ਕਰੇ ਨੇ ਕਿਉਂ ਲੋਕਾਂ ਨੂੰ ਪਾੜ-ਪਾੜ ਬਰਬਾਦ ਕਰ ਰਿਹਾ ਸਾਡੇ ਪੱਟੀ ਵਾਲ ਨੂੰ ਸਾਡੇ ਦਾ ਇਸ ਉਹ ਗੱਲ ਹੋਈ ਓ ਨਹੀਂ ਕਦੇ ਜਿਹੜੀ ਅੱਜ ਬਰਬਾਦ ਸਾਡਾ ਪੱਟੀ ਵਾਲ ਹੋ ਰਿਹਾ ਕਾਦੇ ਬਾਰੇ ਹੋ ਰਿਹਾ ਇਹ ਹੈ ਹੈ ਇਹਨਾਂ ਸਿਆਸੀ ਬੰਦੇ ਨੇ ਸਾਡੀ ਪੱਟੀ ਮੇਸ ਕਰਦੀ ਸਾਡੇ ਪਿੰਡ ਦੀ ਕੀ ਮੰਗ ਕਰਦੇ ਓ ਅੱਜ ਆ ਗਿਆ ਨਾ ਵੀ ਸਾਡੇ ਪਿੰਡ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਗਰੀਬਾਂ ਨੂੰ ਇੱਕ ਮੁੱਠੀ ਹੋਣਾ ਚਾਹੀਦਾ ਕਰਨਾ ਚਾਹੀਦਾ ਇਹਨੂੰ ਇਹਨਾਂ ਨੇ ਪਾੜ ਕੇ ਦੋ ਕਿਤੇ ਮੰਦਿਰ ਬਣਾਉਣ ਲੱਗਿਆ ਕਿਤੇ ਕੁਸ ਬਣਾਉਣ ਲੱਗਿਆ ਜੇ ਲੜਾਈ ਕਰਨੀ ਸੀ ਇਹ ਗਰੀਬਾਂ ਨਾਲ ਆਪ ਵਿੱਚ ਪਾੜ ਕੇ ਇਹਨਾਂ ਦੀ ਲੜਾਈਆਂ ਕਰਾਉਣੀਆਂ ਨੇ ਇਹਨਾਂ ਨੇ ਹਾਂਜੀ ਕੀ ਨਾਮ ਟਰਡਾ ਮੇਰਾ ਨਾਮ ਸਤਨਾਮ ਕੌਰ ਹੈ ਪੰਚਾਇਤ ਮੈਂਬਰਾਂ ਮੈਂ ਜਿੱਦਾਂ ਮੈਂ ਠੀਕ ਹੈ ਪਟਿਆਲ ਕਲਾਂ ਹਾਂ ਪਟਿਆਲ ਕਲਾਂ ਤੋਂ ਠੀਕ ਹੈ ਕਿਵੇਂ ਦੇਖ ਦੋ ਜਿਹੜਾ ਸਾਰਾ ਘਟਨਾ ਕਰਮ ਨੂੰ ਜਿਹੜਾ ਜਿਹੜਾ ਘਟਨਾ ਕਰਮ ਹੋਇਆ ਬਹੁਤ ਨਿੰਦਨਯੋਗ ਹੈ ਬਹੁਤ ਘਟਨਾ ਕਰਮ ਹੈ ਬਹੁਤ ਗਲਤ ਹੋਇਆ ਇੱਕ ਗੁਰੂ ਪੀਰਾਂ ਦੀ ਧਰਤੀ ਹੈ ਪੰਜਾਬ ਇੱਕ ਪਾਸੇ ਆਪਾਂ ਲੰਗਰ ਲਾਣ ਜਾ ਰਹੇ ਹਾਂ ਬਹੁਤ ਪੁੰਨਦਾਨ ਕਰਦੇ ਆ ਤੇ ਦੂਜੇ ਪਾਸੇ ਅਜੇ ਛੋਟੇ ਛੋਟੇ ਬੱਚਿਆਂ ਦੇ ਸਿਰ ਤੋਂ ਛੱਤ ਚੱਕ ਕੇ ਇੱਕ ਸਾਈਡ ਤੇ ਕਰਤੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਜੇ ਕੋਈ ਰੰਜਸ ਜਾਂ ਕੋਈ ਗੱਲਬਾਤ ਸੀ ਉਹ ਬਾਅਦ ਵਿੱਚ ਕਰ ਲੈਂਦੇ 2 ਮਿੰਟ ਠਹਿਰ ਕੇ ਕਰ ਲੈਂਦੇ ਜਾਂ ਫਿਰ ਇਹਨਾਂ ਦੀ ਜਗ੍ਹਾ ਦਾ ਅੱਗੇ ਇੰਤਜ਼ਾਮ ਕਰਕੇ ਫਿਰ ਇਹਨਾਂ ਨੇ ਕੰਮ ਕਰਨਾ ਸੀ ਅ ਜਿਨਾਂ ਦੇ ਸਿਰ ਤੋਂ ਛੱਤ ਚੱਕੀ ਗਈ ਹੈ ਅਜੇ ਛੋਟੇ ਛੋਟੇ ਬੱਚੇ ਅਜੇ ਐਨੇ ਭਾਵਕਾ ਅਸੀਂ ਕਿ ਦੁਪਹਿਰ ਦਾ ਖਾਣਾ ਪੀਣਾ ਵੀ ਨਹੀਂ ਖਾਦਾ ਬਹੁਤ ਐਨੇ ਭਾਵਕਾ ਕਿ ਆਪਦੇ ਆਪ ਨੂੰ ਅਸੀਂ ਕੰਟਰੋਲ ਵੀ ਨਹੀਂ ਕਰ ਪਾਰੇ ਵੀ ਅਜਿਨ ਦੇ ਇੱਕ ਇਨਸਾਨੀਅਤ ਦੇ ਨਾਤੇ ਸੋਚ ਲੈਣਾ ਸੀ ਵੀ ਚਲੋ ਰੰਜਸਤਾ ਜਿਹੜੀ ਹੈਗੀ ਇੱਕ ਸਾਈਡ ਹੈ ਇਨਸਾਨੀਅਤ ਦੇ ਨਾਤੇ ਤਾਂ ਸੋਚਦੇ ਅੱਜ ਇਹ ਇਨਸਾਨਾਂ ਤੇ ਇੰਨਾ ਜ਼ੁਲਮ ਕਰਨਾ ਇੱਕ ਇਨਸਾਨ ਦੂਜੇ ਇਨਸਾਨ ਤੇ ਜ਼ੁਲਮ ਕਰ ਰਿਹਾ ਹੈ ਇੱਕ ਪਾਸੇ ਆਪਾਂ ਪੁੰਨ ਕਰ ਰਹੇ ਹਾਂ ਜਗ ਲਾ ਰਹੇ ਹਾਂ ਲੰਗਰ ਚਲਾਉਣ ਦੀ ਕਰ ਰਹੇ ਹਾਂ ਸਿੱਧੀ ਦਿਹਾੜਾ ਅੱਜ ਇੱਕ ਅਵਾਰਾ ਪਸ਼ੂ ਨੇ ਉਹਨਾਂ ਦੇ ਲੋਕ ਉੱਤੇ ਕੰਬਲ ਪਾਉਂਦੇ ਨੇ ਬਾਕੀ ਕੁੱਤੇ ਬਿੱਲੇ ਨੇ ਉਹਨਾਂ ਨੂੰ ਵੀ ਹੌਸਲੇ ਬਣਾ ਕੇ ਦੇ ਰਹੇ ਨੇ ਵੀ ਪੁੰਨ ਦਾ ਕੰਮ ਹੈ ਪਰ ਇਹਨਾਂ ਦੇ ਪੋਦੇ ਮਹੀਨੇ ਜਿਹੜਾ ਕੰਮ ਇਹਨਾਂ ਨੇ ਕਰਿਆ ਇਹ ਬਿਲਕੁਲ ਨਿੰਦਣਯੋਗ ਹੈ ਅਸੀਂ ਬਹੁਤ ਇਸ ਗੱਲ ਤੇ ਆਪਣੇ ਆਪ ਤੇ ਬਹੁਤ ਕਿਹਦੀ ਠੰਡ ਪੈ ਰਹੀ ਹੈ ਮੈਡਮ ਇਹਨਾਂ ਦਾ ਜੇ ਘਰ ਜਾੜਾ ਗਿਆ ਤਾਂ ਕੋਈ ਇਹਨਾਂ ਨੂੰ ਜਗ੍ਹਾ ਵਗੈਰਾ ਦਿੱਤੀ ਗਈ ਕੁਝ ਵੀ ਨਹੀਂ ਦਿੱਤਾ ਗਿਆ ਇਹਨਾਂ ਨੂੰ ਇਹਨਾਂ ਨੂੰ ਜਗ੍ਹਾ ਦੇ ਕੇ ਫਿਰ ਚਲੋ ਜੇ ਉਹ ਜਗ੍ਹਾ ਦੇ ਉੱਤੇ ਕੁਝ ਬਣਾਉਣਾ ਸੀ ਇੱਕ ਟੋਬਾ ਰੋ ਕੇ ਸੱਤ ਦੀ ਜਗ੍ਹਾ ਉਹ ਇਹਨਾਂ ਇਹ ਨਹੀਂ ਵੀ ਕਿ ਇੱਕ ਭਾਈਚਾਰੇ ਦੀ ਹੈ ਸਹਿਮਤੀ ਨਾਲ ਸਾਰਿਆਂ ਨੂੰ ਹੈ ਵੰਡ ਕੇ ਦਿੱਤੀ ਜਾਣੀ ਚਾਹੀਦੀ ਸੀ ਚਲੋ ਇਹ ਵੀ ਬੈਠੇ ਨੇ ਗਰੀਬ ਜੇ ਕੋਈ ਮਸਲਾ ਇਹਨਾਂ ਨੇ ਦੇਖਣਾ ਸੀ ਵੀ ਇੱਥੇ ਜਗਾ ਕੋਈ ਤੰਗੀ ਹੈ ਵੀ ਆਪਾਂ ਨੂੰ ਕੁਝ ਹੋਰ ਬਣਾਉਣਾ ਹੈ ਤਾਂ ਇਹਨਾਂ ਵਾਸਤੇ ਕਿਤੇ ਜਗਾ ਦਾ ਪ੍ਰਬੰਧ ਕਰਕੇ ਫੇਰ ਹੀ ਇਹਨਾਂ ਨੂੰ ਚੱਕਣਾ ਸੀ ਪਰ ਮੈਂ ਇੱਕ ਗੱਲ ਤਾਂ ਪ੍ਰਸ਼ਾਸਨ ਵਾਸਤੇ ਵੀ ਮੈਂ ਬਹੁਤ ਵੱਡੀ ਨਿੰਦਣਯੋਗ ਹੈ ਪ੍ਰਸ਼ਾਸਨ ਦੀ ਗੱਲ ਵੀ ਉਹਨੇ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਨੇ ਇਹ ਨਹੀਂ ਕਹਿ ਵੀ ਇਹਨਾਂ ਨੂੰ ਕੋਈ ਮੌਲਤ ਦੇ ਦੋ 5 ਦਿਨ ਦੇ 10 ਦਿਨ ਦੇ ਵੀ ਇਹਨਾਂ ਦਾ ਅੱਗੇ ਕੋਈ ਟਿਕਾਣਾ ਬਣਾ ਕੇ ਫੇਰ ਹੀ ਚੱਕਿਆ ਜਾਵੇ ਕੋਈ ਟਾਈਮ ਨਹੀਂ ਦਿੰਦਾ ਕੋਈ ਟਾਈਮ ਵੀਡੀਓ ਵੀ ਆ ਗਏ تھے ਪੁਲਿਸ ਪ੍ਰਸ਼ਾਸਨ ਵੀ ਆਇਆ ਸਭ ਆਏ ਨਾ ਕਿਸੇ ਨੇ ਕੋਈ ਇਹਨਾਂ ਨੂੰ ਟਾਈਮ ਨਹੀਂ ਦਿੰਦਾ ਅੱਜ ਚੱਕੇ ਇਹਨਾਂ ਦੀ ਪਿੰਡ ਦੀ ਵੋਟ ਬਣੀ ਹੈ ਇਹ ਪਿੰਡ ਦੀ ਵੋਟ ਬਣੀ ਹੋਈ ਹੈ ਕਾਫੀ ਟਾਈਮ ਤੋਂ ਮੈਨੂੰ 40 ਸਾਲ ਹੋ ਗਏ ਇੱਥੇ ਪਟਿਆਲੇ 'ਚ ਮੇਰੇ ਮੈਰਿਜ ਹੋਈ ਨੂੰ ਮੈਂ ਬਹੁਤ ਸਿਰ ਤੋਂ ਇਹਨਾਂ ਨੂੰ ਦੇਖ ਰਹੀ ਹਾਂ ਇੱਥੇ ਘਟੋ ਘਟ 10 12 ਸਾਲ ਹੋ ਗਏ ਮੈਨੂੰ ਇੱਥੇ ਦੇਖ ਰਹੀ ਹਾਂ ਇੱਥੇ ਇਹ ਬੱਚੇ ਜੰਮੇ ਪਲੇ ਨੇ ਛੋਟੇ ਛੋਟੇ ਮੈਂ ਦੇਖ ਰਹੀ ਹਾਂ ਇੱਥੇ ਇਹ ਤਾਂ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਅਪੀਲ ਕਰਦੇ ਆ ਕਿ ਪ੍ਰਸ਼ਾਸਨ ਨੇ ਐਦੀ ਘਿਣਾਉਣੀ ਹਰਕਤ ਜਿਹੜੀ ਕੀਤੀ ਹੈ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ ਸੀ ਜਦੋਂ ਐਸ ਐਚਓ ਸਾਹਿਬ ਆਏ ਨੇ ਵੀਡੀਓ ਸਾਹਿਬ ਆਏ ਨੇ ਇੱਥੇ ਉਹਨਾਂ ਨੇ ਦੇਖਣਾ ਸੀ ਵੀ ਇਹ ਛੋਟੇ-ਛੋਟੇ ਬੱਚਿਆਂ ਦਾ ਹੈ ਵੀ ਇਹਨਾਂ ਦਾ ਹਿੱਲਾ ਕੀ ਹੋਊਗਾ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਲੈ ਕੇ ਬੱਚੇ ਨੂੰ ਕਿੱਥੇ ਜਾਣਗੇ ਮਨਛੋੜੋਂ ਨਾਮ ਜੀ ਸ਼ੰਦਰਪਾਲ ਮੈਂਬਰ ਸਰਪੰਚ ਸਾਹਿਬ ਦਾ ਭਰਾ ਜੀ ਮੈਂ ਨਾਲ ਹੀ ਰਹਿਣਾ ਹਾਂ ਧਰਮ ਜੋ ਵੀ ਗੱਲ ਹੈ ਕੋਈ ਦਿੱਕਤ ਨਹੀਂ ਸਰਪੰਚ ਸਾਹਿਬ ਜਵਾਰ ਲੈਗੇ ਜਿਸ ਕਰਕੇ ਸੁਣਨ ਨਹੀਂ ਉਹਨਾਂ ਦੀ ਅਟੈਚਮੈਂਟ ਹੋਈ ਜੋ ਵੀ ਤੁਸੀਂ ਹੈ ਗੱਲਬਾਤ ਦੱਸ ਰਹੇ ਪੱਟਿਆ ਦਾ ਜਿਹੜਾ ਬਾਗੜੀ ਦੇ ਲੋਹਾਰ ਤੇ ਭਾਈ ਚਰਨ ਜਿਹੜਾ ਪੰਚਾਇਤ ਚੋਂ ਕੱਢਿਆ ਜਾ ਰਿਹਾ ਹੈ ਕੀ ਮਸਲਾ ਜੀ ਕੀ ਕਹਿਣਾ ਚਾਹੁੰਦੇ ਮਸਲਾ ਇਹ ਇਹ ਬਾਗੜੀ ਪਹਿਲਾਂ ਕਿ ਪਿਆਲ ਪਿੰਡ ਰਹੇ ਸੀ ਉਸ ਤੋਂ ਬਾਅਦ ਨਵੇਂ ਗੜ ਰਹੇ ਦੇ ਸੀ ਨਾਲ ਹੀ ਪਿੰਡ ਹੈਗਾ ਤੇ ਇਹਨਾਂ ਦਾ ਕੰਮ ਕੀ ਸੀ ਇਹ ਡੰਗਰ ਪੱਛੂ ਲਿਆ ਕੇ ਬਾਹਰਲੇ ਪਿੰਡਾਂ ਦੇ ਵਿੱਚੋਂ ਪਿੰਡਾਂ ਦੇ ਵਿੱਚ ਛੜ ਦਿੰਦੇ ਸੀ ਤੇ ਉਸ ਤੋਂ ਬਾਅਦ ਉੱਥੇ ਚਲੋ ਨਵੇਂ ਗੜ ਦੇ ਲੋਕਾਂ ਨੇ ਇਹਨਾਂ ਨੂੰ ਕੱਢਦਾ ਤੇ ਸਾਡੇ ਇੱਕ ਮੈਂਬਰ ਸੀ ਉਹ ਆ ਕੇ ਸਰਪੰਚ ਸਾਹਿਬ ਨੂੰ ਕਹਿੰਦੇ ਵੀ ਇਹਨਾਂ ਨੂੰ ਆਪਾਂ ਬਿਠਾਉਣਾ ਹੈ ਅਸੀਂ ਜਗ੍ਹਾ ਦੇ ਦਿੱਤੀ ਇਹਨਾਂ ਨੂੰ ਹੁਣ ਇਹ ਕਾਫੀ ਟਾਈਮ ਤੋਂ ਬੈਠੇ ਤੇ ਪਿਛਲੇ ਮੰਡੀ ਦੇ ਸੀਜ਼ਨ ਚ ਇਹ ਕਹਿੰਦੇ ਵੀ ਸਾਡੇ ਉੱਪਰ ਕਰਦਾ ਪੈਂਦਾ ਹੈ ਅਸੀਂ ਇਹਨਾਂ ਨੂੰ ਦੋ ਤਿੰਨ ਸਮੇਂ ਜਗ੍ਹਾ ਦਿਖਾਈ ਇਹ ਕਹਿੰਦੇ ਨਹੀਂ ਅਸੀਂ ਕਿਥੇ ਨਹੀਂ ਬੈਠਣਾ ਉਂਝ ਰਹਿਣਾ ਅਸੀਂ ਕਿ ਚਲੋ ਠੀਕ ਹੈ ਹੁਣ ਮੈਟਰ ਕੀ ਸੀ ਇੱਕ ਉਹਤੇ ਧਰ ਮਸਾਲਾ ਪਾਉਂਦੀ ਸੀ ਇਹਨਾਂ ਨੂੰ ਸਿਰਫ 2 ਫੁੱਟ ਜਗ੍ਹਾ ਦਾ ਸੀ ਇਹਨਾਂ ਨੂੰ ਇਹ ਕਹਿਦੀ ਵੀ 2 ਫੁੱਟ ਤੁਸੀਂ ਮੰਡੀ ਵਾਲ ਨੂੰ ਹੋ ਜੋ ਅੱਗੇ ਤੇ ਇਹਨਾਂ ਦੀ ਜਿਹੜੀ ਜਗ੍ਹਾ ਮਿੰਤੀ ਦੇ ਵਿੱਚ ਪੂਰੀ ਹੋ ਜੂ ਪਰ ਇਹ ਥੋੜੇ ਜਿਹੇ ਦੂਜੇ ਧੜੇ ਦੇ ਹੱਥ ਦੇ ਚੜਕੇ ਐਂਟੀਪਾਰਟਨੀ ਦੇ ਚੜਕੇ ਇਹ ਸਰਪੰਚ ਸਾਹਿਬ ਦੇ ਉਲਟ ਚੱਲਣ ਲੱਗੇ ਲੋਕਾਂ ਕੋਲ ਉਹਨਾਂ ਨੂੰ ਮਾਰ ਫਿਰ ਕੁਸਪਿੰਡੋ ਦੇ ਵਿੱਚੋਂ ਜਿਹੜੇ ਗਰੀਬ ਜਨਤਾ ਜਿੱਥੇ ਰਹਿੰਦੇ ਨੇ ਵਿੜੇਵਾਲ ਰਮਦਾਸੀਆ ਭਾਈਚਾਰੇ ਦੀ ਉਧਰ ਜਗ੍ਹਾ ਗਈ ਜਿੱਥੇ ਰਹਿੰਦੇ ਨੇ ਮੰਡੀ ਦੇ ਵੱਲ ਉੱਥੇ ਜਦੋਂ ਕੋਈ ਸੰਸਕਾਰ ਹੁੰਦਾ ਸੀ ਇਹ ਉਹਨਾਂ ਨੂੰ ਕਹਿੰਦੇ ਕਿ ਸਾਡੇ ਇੱਥੇ ਬੈਠ ਕੇ ਰੋਣਾ ਨਹੀਂ ਕਿਸੇ ਨੇ ਵੀ ਉਹ ਕਹਿੰਦੇ ਵੀ ਸਾਡੀ ਜਦੋਂ ਪੁਰਾਣੀ ਜਗ੍ਹਾ ਅਸੀਂ ਤੌੜੀ ਆਉਣਾ ਹੈਗਾ ਪੂਰੀ ਸੰਸਕਾਰ ਕਰਨਾ ਹੈ ਤਾਂ ਕਰਕੇ ਇਹਨਾਂ ਨੇ ਆਪਦੇ ਆਪ ਹੀ ਪਿੰਡ ਦੇ ਵਿੱਚ ਜਿਹੜਾ ਬੈਰ-ਵਿਰੋਧ ਤਾਂ ਬਹੁਤ ਹੀ ਜ਼ਿਆਦਾ ਵਧਾ ਰੱਖਿਆ ਸੀਗਾ ਤਾਂ ਕਰਕੇ ਲੋਕ ਇਹਨਾਂ ਦੇ ਉਲਟੋ ਹੋਏ ਹੋਏ ਨੇ ਉੱਥੇ ਥੋੜਾ ਜਿਹਾ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ ਧਰਮਸ਼ਾਲਾ ਦਾ ਤੇ ਇਹ ਬਸ ਥੋੜਾ ਤੇ ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਵੀਡੀਓ ਦੇ ਵਿੱਚ ਲੋਕਾਂ ਨਾਲ ਆਪਸ ਦੇ ਵਿੱਚ ਥੋੜੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ ਉਸ ਤੋਂ ਬਾਅਦ ਥਾਣੇ ਗੱਲ ਵਾਗੀ ਚਲੋ ਸਰਪੰਚ ਸਾਹਿਬ ਕਹਿੰਦੇ ਵੀ ਕਿਤੇ ਹੋਰ ਜਗ੍ਹਾ ਦਿਖਾ ਦਿੰਦੇ ਆਪਾਂ ਇਹਨਾਂ ਨੂੰ ਪਿੰਡ ਦੇ ਵਿੱਚ ਹੋਰ ਵੀ ਦੋ ਤਿੰਨ ਥਾਂ ਵਿੱਚ ਜਗ੍ਹਾ ਦਿਖਾਈ ਪਰ ਇਹ ਬੈਠਣ ਦੇ ਲਈ ਤਿਆਰ ਨਹੀਂ ਹੋਏ ਆਪ ਹੀ ਮਣਾ ਕਰ ਦਿੰਦੇ ਨੇ ਕਿ ਤਾਂ ਕਿਨੇ ਦੇਖਦੇ ਹੁਣ ਉਹਨਾਂ ਦਾ ਸਨਮਾਨ ਬਾਅਦ ਪਿਆ ਤਾਂ ਉਹਨਾਂ ਨੂੰ ਰਹਿਣ ਚੰਨ ਦੇ ਲਈ ਕੁਝ ਕੀਤਾ ਨਹੀਂ ਸਰਪੰਚ ਸਾਹਿਬ ਤਾਂ ਕਿਸੇ ਨੂੰ ਵੀ ਇਹ ਗੱਲ ਕਹਿੰਦੇ ਨਹੀਂ ਵੀ ਤੁਸੀਂ ਸਨਮਾਨ ਚੱਕ ਕੇ ਬਾਗਜੋ ਸਾਡੇ ਪਿੰਡੋਂ ਜਾ ਹੋ ਕਰੋ ਉਹ ਸਿਰਫ ਇਹ ਕਹਿੰਦੇ ਵੀ ਤੁਸੀਂ ਜਗ੍ਹਾ ਚੇਂਜ ਕਰਨ ਵਾਸਤੇ ਕਹਿ ਰਹੇ ਨੇ। ਉਹ ਕਹਿੰਦੇ ਸਾਡੇ ਘਰ ਉੱਥੋਂ ਦੀ ਚੱਕਦੇ ਵੀ ਹੁਣ ਅਸੀਂ ਕਿੱਥੇ ਰਾਂਗੇ ਸਾਡੇ ਛੋਟੇ ਛੋਟੇ ਨਹੀਂ ਉਹ ਜਿਹੜੇ ਘਰ ਚੱਕੇ ਨੇ ਉਹ ਵੀ ਸਰਪੰਚ ਨੇ ਤਾਂ ਨਹੀਂ ਚੱਕੇ ਹੋਗੇ ਜਾਂ ਪੰਚਾਇਤ ਨੇ ਤਾਂ ਨਹੀਂ ਉਹਨਾਂ ਨੂੰ ਕਿਹਾ ਵੀ ਚੱਕੋ ਜਾਂ ਉਹ ਕਰੋ। ਸਿਰਫ ਉਹਨਾਂ ਨੂੰ ਜਗ੍ਹਾ ਚੇਂਜ ਕਰਨ ਵਾਸਤੇ ਕਹਿੰਦੀ ਜਾਂ ਥੋੜਾ ਜਿਹਾ ਅੱਕੀ ਨੂੰ ਹੋਣ ਵਾਸਤੇ। ਤੁਸੀਂ ਧਿਆਨ ਦੇ ਵਿੱਚ ਲਿਆ ਇਸ ਨੂੰ ਵੀ ਉਹਨਾਂ ਨੂੰ ਕੋਈ ਘਰ ਵਗੈਰਾ ਦਵਾਉਂਦੇ। ਅਸੀਂ ਉਹਨਾਂ ਨੂੰ ਜਗ੍ਹਾ ਦਿਖਾਈ ਆ ਵੀਡੀਓ ਸਾਫ ਸਾਰੀ ਆਈਏ ਆਪਣਾ ਡਿਪਾਰਟਮੈਂਟ ਜੀ ਜਗ੍ਹਾ ਇਹਨਾਂ ਨੂੰ ਤਿੰਨ ਸਾਮੇ ਦਿਖਾਤੀ ਪਰ ਇਹ ਕਿਤੇ ਬੈਠਣ ਇਹ ਕੋਈ ਕਾਨੂੰਨ ਨਹੀਂ ਹੈਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ 100 ਘਰ ਤਕਰੀਬਨ ਪਹਿਲੀ ਏਦਾਂ ਹੀ ਬੈਠਾਗਾ ਕੋਈ ਕਿਰਾਏ ਦੇ ਬੈਠਾ ਕੋਈ ਕਿਵੇਂ ਬੈਠਾ ਹੈ ਵੀ ਅਸੀਂ ਨਹੀਂ ਪਲਾਟ ਕੱਟ ਕੇ ਦੇ ਸਕਦੇ ਕਿਉਂਕਿ ਜੇ ਜ ਇਹਨਾਂ ਨੂੰ ਦਿੰਨੇ ਸੀ ਤਾਂ ਹਜੇ 6 ਮਹੀਨੇ ਤੋਂ ਆਏ ਨੇ ਉਹ 100-100 ਤੋਂ ਰਹਿੰਦੇ ਨੇ ਉਹ ਕਹਿਣਗੇ ਕਿ ਇਹਨਾਂ ਨੂੰ ਪਲਾਟ ਦੇਤੇ ਤੇ ਸਾਨੂੰ ਕਿਉਂ ਨਹੀਂ ਦਿੱਤੇ ਹੁਣ ਤੱਕ ਕਿਉਂਕਿ ਵੀ ਸਾਨੂੰ ਕੱਢਣ ਦੀ ਆਰਥ ਜਿਹੜੀ ਸਰਕਾਰੀ ਮੋਟਰ ਹੈ ਉਹ ਵੀ ਕੱਢੀ ਨਹੀਂ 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 ਮੋਟਰ ਦਾ ਕੋਈ ਮੈਟਰ ਨਹੀਂ ਮੋਟਰ ਉੱਥੇ ਲੱਗੀ ਹੋਈ ਸੀ ਇਹ ਕੁੰਡੀਆਂ ਚਲਾ ਕੇ ਪਰਦੇਸ ਚਲਾਉਂਦੇ ਸੀ ਉਸ ਨੂੰ ਜੇ ਉਹ ਜਦੋਂ ਮੋਟਰ ਸਰਕਾਰੀ ਹੈ ਉਹ ਤਾਂ ਜਰਮਾਨਾ ਦਾ ਪੰਚਾਇਤ ਨੂੰ ਪਊ ਜੇ ਉਹ ਕਾਨੂੰ ਤੇ ਕੋਈ ਫੜਤ ਹੋ ਜਾਂਦੀ ਹੈ ਸਿਰਫ ਇਹਨਾਂ ਨੂੰ ਇਹ ਕਿਹਾ ਜਾਂਦਾ ਸੀ ਤੁਸੀਂ ਵੀ ਆਪਦਾ ਕੋਈ ਟੂਟੀ ਵਗੈਰਾ ਜਾਂ ਪਾਣੀ ਦਾ ਪ੍ਰਬੰਧਾ ਜਿਵੇਂ ਮਰਜ਼ੀ ਕਰੋ ਉਹ ਤੁਹਾਡੇ ਵੈਸੇ ਪਿੰਡ ਵਾਸੀ ਨਹੀਂ ਆ ਫਿਰ ਨਹੀਂ ਨਹੀਂ ਪਿੰਡ ਵਾਸੀ ਕੋਈ ਨਹੀਂ ਹੈਗੇ ਜੀ ਉਹ ਕਿਹਦੇ ਆਧਾਰ ਕਾਰਡ ਸਾਡਾ ਪੱਟੀ ਵਾਲਾ ਦਾ ਆਧਾਰ ਕਾਰਡ ਤਾਂ ਉਹਨਾਂ ਦੇ ਬਾਪ ਦਾ ਦਾਦੇ ਪਹਿਲਾਂ ਵੀ ਜਿਵੇਂ ਆਉਂਦੇ ਜਾਂਦੇ ਸੀ ਉਹ ਬਣਵਾ ਲਏ ਨੇ ਲੋਕ ਅੱਜ ਕੱਲ ਸਾਰਾ ਕੁਝ ਚੱਲਦੀ ਰਹਿੰਦਾ ਹੈ ਤੁਹਾਨੂੰ ਪਤਾ ਹੀ ਹੈ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟੂਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488